ਮਿਤੀ 3/8/23 ਨੂੰ ਪਿੰਡ ਵਾੜਾ ਪੋਹ ਵਿੱਚ ਅਧਿਕਾਰਤ ਪੰਚ ਰਵਿੰਦਰ ਸਿੰਘ ਵੱਲੋਂ ਜਾਅਲੀ ਕਬਜ਼ਾ ਸਰਟੀਫਿਕੇਟ ਬਾਬਤ ਪਲਾਟਾਂ ਦੇ ਵੰਡੇ ਗਏ ਸੀ। ਇਸ ਸੰਬੰਧੀ ਇੱਕ ਪੀਸਫੁਲ ਪ੍ਰੋਟੈਸਟ ਜਿਹੜਾ ਸੀਗਾ, ਉਹ ਹੋਇਆ ਸੀ ਬੀਡੀਪੀਓ ਦਫ਼ਤਰ ਜੀਰਾ ਵਿੱਚ। ਇਸ ਪੀਸਫੁਲ ਪ੍ਰੋਟੈਸਟ ਨੂੰ ਦਬਾਉਣ ਲਈ ਮੁਕੱਦਮਾ ਨੰਬਰ 120 ਮਿਤੀ 12/10/23 ਬਰਖਲਾਫ ਕੁਲਬੀਰ ਸਿੰਘ ਜੀਰਾ ਅਤੇ 70 ਅਣਪਛਾਤੇ ਲੋਕਾਂ ਦੇ ਖਿਲਾਫ ਦਰਜ ਹੋਇਆ ਸੀ। ਇਸ ਮੁਕੱਦਮੇ ਦਾ ਚਲਾਨ ਮਿਤੀ 3/10/24 ਨੂੰ ਪੇਸ਼ ਅਦਾਲਤ ਸ਼੍ਰੀਮਤੀ ਪ੍ਰਤਿਮਾ ਸਿੰਗਲਾ ਦੀ ਕੋਰਟ ਵਿੱਚ ਹੋਇਆ ਸੀਗਾ, ਜਿਸ ਵਿੱਚ ਕੁੱਲ 14 ਗਵਾਹ ਪੇਸ਼ ਹੋਏ। ਇਸ ਕੇਸ ਵਿੱਚ ਕਰੀਬ 7 ਦਿਨ ਕੁਲਬੀਰ ਸਿੰਘ ਜੀਰਾ ਜਿਹੜਾ ਸੀ ਰੋਪੜ ਜੇਲ੍ਹ ਵਿੱਚ ਉਹਨਾਂ ਨੂੰ ਗੁਜ਼ਾਰਨੇ ਪਏ। ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋਈ ਸੀ ਤੇ ਅੱਜ ਮਿਤੀ 14/2/25 ਨੂੰ ਸ਼੍ਰੀਮਤੀ ਪ੍ਰਤਿਮਾ ਸਿੰਗਲਾ ਐਸਡੀਐਮ ਜੀਰਾ ਵੱਲੋਂ ਇਸ ਕੇਸ ਵਿੱਚ ਕੁਲਬੀਰ ਸਿੰਘ ਜੀਰਾ ਨੂੰ ਬਾਇਜ਼ਤ ਬਰੀ ਕਰ ਦਿੱਤਾ ਗਿਆ ਤੇ ਇਹ ਮੁਕੱਦਮਾ ਝੂਠਾ ਪਾਇਆ ਗਿਆ।